ਹੈਲੋ ਫੈਮਿਲੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਮੈਂ ਵੀ ਵਧੀਆ ਜੀ। ਤੇ ਇੱਥੇ ਹੈਗਾ ਸੀਗਾ ਦੁਪਹਿਰ ਦਾ ਟਾਈਮ, 12 ਵੱਜ ਗਏ ਸੀਗੇ ਤੇ ਤੁਹਾਨੂੰ ਪਤਾ ਹੈ ਨਾ ਦੁਪਹਿਰ ਟਾਈਮ ਲੰਚ ਟਾਈਮ ਦਾ ਹੁੰਦਾ, ਤਾਂ ਇਸ ਕਰਕੇ ਆਪਾਂ ਬਣਾ ਰਹੇ ਸੀਗੇ ਅੱਜ ਪੇਠਾ, ਪੇਠੇ ਦੀ ਸਬਜ਼ੀ। ਤੇ ਮੈਂ ਲੱਗੀ ਸੀ ਪੇਠਾ ਕੱਟ ਕਰਨ, ਸਬਜ਼ੀ ਕੱਟਣ ਲੱਗੀ ਸੀ, ਬਾਕੀ ਆਪਣੇ ਕੰਮ ਕਾਰ ਹੋ ਗਏ ਸਾਰੇ ਖਤਮ। ਤਾਂ ਮੈਂ ਸੋਚਿਆ ਕਿ ਹੁਣ ਆਪਾਂ ਅੱਜ ਵਲੌਗ ਦੁਪਹਿਰ ਤੋਂ ਸ਼ੁਰੂ ਕਰ ਲੈਂਦੇ ਹਾਂ ਨਾ, ਮਾਰਨਿੰਗ ਮੇਰੇ ਤੋਂ ਵਲੌਗ ਸ਼ੂਟ ਨਹੀਂ ਹੋ ਪਾਇਆ। ਤੇ ਬਸ ਤੁਹਾਨੂੰ ਪਤਾ ਬਾਕੀ ਬੱਚਿਆਂ ਦੀ ਛੁੱਟੀਆਂ ਵਗੈਰਾ ਚੱਲ ਰਹੀਆਂ ਨੇ। ਤਾਂ ਬਸ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵਲੌਗ ਦੇ ਵਿੱਚ ਕੁਝ ਵੀ ਸੋਹਣਾ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਮੈਨੂੰ ਵਲੌਗ, ਤੇ ਵਲੌਗ ਦੱਸਿਆ ਕਰੋ ਮੈਂ ਵਲੌਗ ਤੁਹਾਡੇ ਵਾਸਤੇ ਕੀ ਕਿਹੜਾ ਵਲੌਗ ਲੈ ਕੇ ਆਵਾਂ, ਕਿੱਦਾਂ ਦੇ ਵਲੌਗ ਲੈ ਕੇ ਆਵਾਂ। ਤਾਂ ਬਸ ਤੁਸੀਂ ਫਿਰ ਬਣੇ ਰਹੋ ਵਲੌਗ ਨਾਲ, ਵਲੌਗ ਨੂੰ ਇੰਜੋਏ ਕਰੋ। ਥੋੜੀ ਦੇਰ 'ਚ ਮਿਲਦੇ ਹਾਂ ਗਾਇਸ। ਲੋ ਗਾਇਸ, ਆਪਾਂ ਨੇ ਪੇਠਾ ਕੱਟ ਲਿਆ ਸੀਗਾ ਅੰਦਰ ਰੂਮ ਦੇ ਵਿੱਚ ਬੈਠੇ ਬੈਠੇ, ਤੇ ਹੁਣ ਆਪਾਂ ਪਿਆਜ਼ ਕੱਟਣ ਲੱਗੇ ਹਾਂ। ਤੇ ਹਸਬੰਡ ਆ ਗਏ ਸੀ ਅੱਜ, ਮੈਂ ਹੋ ਗਈ
ਹਾਂਜੀ, ਉਹ ਇੱਕ ਮਿੰਟ ਦੇ।
ਨਹੀਂ, ਰਾਤ ਵਾਲੀ ਤਾਂ ਨਹੀਂ ਹੈਗੀ ਕੋਈ।
ਲੜਕੇ ਨੂੰ ਲੱਗੇ।
ਤੂੰ ਬਣਾਉਣਾ ਪੰਜਾਬ। ਤਾਂ ਆਪਾਂ ਕੱਟਣ ਲੱਗੇ ਹਾਂ ਫਟਾਫਟ ਹੁਣ ਪਿਆਜ਼ ਜਲਦੀ ਜਲਦੀ ਆਪਾਂ ਨੂੰ।
ਉਹ ਕੱਟ ਦੂਗਾ।
ਹਾਂਜੀ ਫੈਮਿਲੀ, ਆਪਾਂ ਇੱਥੇ ਲੱਗ ਰਹੇ ਸੀਗੇ ਤੜਕਾ ਕੱਟਣ ਤੇ ਆਪਾਂ ਸਬਜ਼ੀ ਅੰਦਰ ਕੱਟ ਲਈ ਸੀ ਨਾ, ਪਿਆਜ਼ ਵਗੈਰਾ ਮੈਂ ਤਾਂ ਬਾਹਰ ਕੱਟ ਰਹੀ ਸੀ ਕਿ ਅੱਖਾਂ ਦੇ ਵਿੱਚ ਨਾ ਪਵੇ ਹੈ ਨਾ ਬੱਚਿਆਂ ਦੇ, ਤਾਂ ਕਰਕੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਦੁਪਹਿਰ ਦਾ ਟਾਈਮ ਸੀ, ਤਾਂ ਕਈ ਲੋਕ ਦੋ ਟਾਈਮ ਖਾਂਦੇ, ਕਈ ਤਿੰਨ ਟਾਈਮ ਖਾਂਦੇ ਨੇ ਹੈ ਨਾ। ਤੇ ਬਾਕੀ ਸਾਡੇ ਤਾਂ ਚਾਹੇ ਗਰਮੀਆਂ ਚਾਹੇ ਸਰਦੀਆਂ, ਤਿੰਨ ਟਾਈਮ ਰੋਟੀ ਪੱਕਦੀ ਹੀ ਪੱਕਦੀ ਹੈ ਨਾ, ਜੋ ਮਰਜ਼ੀ ਹੋਏ। ਤੇ ਆਪਾਂ ਬਸ ਇੱਥੇ ਅੱਜ ਲੇਟ ਹੋ ਗਏ ਸੀ, ਲੇਟ ਉੱਠੇ ਸੀ, ਲੇਟ ਥੋੜ੍ਹੇ ਜਿਹੇ ਕੰਮ ਬੱਚਿਆਂ ਕਰਕੇ ਤਾਂ ਥੋੜ੍ਹਾ ਕੰਮ ਲੇਟ ਹੋ ਹੀ ਜਾਂਦਾ। ਤੇ ਮੰਡੀ ਹੋ ਗਏ ਨਹੀਂ ਸੀਗੇ, ਸੋਮਵਾਰ ਦੀ ਮੰਡੀ ਲੱਗਦੀ ਆ ਤੇ ਬਾਕੀ ਆਪਾਂ ਗਏ ਨਹੀਂ ਸੀ, ਇਸ ਕਰਕੇ ਟਮਾਟਰ ਵਗੈਰਾ ਸਮਾਨ ਹੈਗਾ ਸੀ, ਬਸ ਮੈਂ ਉਹਦੇ ਵਿੱਚ ਹੀ ਸਾਰਤਾ ਫਟਾਫਟ। ਮੈਂ ਆਪਣਾ ਮਿਰਚਾਂ ਦੇ ਵਿੱਚੋਂ ਲੰਬੇ ਲੰਬਾ ਲੰਬਾ ਕੱਟ ਲਿਆ ਤੇ ਧਨੀਆ ਵਗੈਰਾ ਸਵਾਰ ਕੇ ਕੱਟਿਆ ਮੈਂ। ਤਾਂ ਬਸ ਇਹੀ ਕੁਛ ਸੀ, ਧਨੀਆ, ਟਮਾਟਰ, ਪਿਆਜ਼ ਤੇ ਬਸ ਇਹੀ ਸੀ ਸਬਜ਼ੀ ਦੇ ਵਿੱਚ ਪਾਇਆ। ਤੇ ਬਾਕੀ ਪੇਠੇ ਦੇ ਵਿੱਚ ਆਪਾਂ ਲਸਣ, ਮਤਲਬ ਸਾਡਾ ਟੇਸਟ ਹੈ ਜੋ, ਮਤਲਬ ਮੈਨੂੰ ਪੇਠਾ ਇੱਦਾਂ ਹੀ ਵਧੀਆ ਲੱਗਦਾ ਆ, ਇਹਦੇ ਵਿੱਚ ਹੋਰ ਜ਼ਿਆਦਾ ਸਮਾਨ ਪਾ ਕੇ ਮੈਨੂੰ ਮਜ਼ਾ ਨਹੀਂ ਆਉਂਦਾ, ਫਿਰ ਟੇਸਟੀ ਨਹੀਂ ਲੱਗਦੀ ਖਾਣ 'ਚ। ਤਾਂ ਇਸ ਕਰਕੇ ਆਪਾਂ ਪੇਠਾ ਇੱਦਾਂ ਹੀ ਬਣਾਉਂਦੇ ਹੁੰਦੇ ਹਾਂ ਬਿਨਾਂ ਛਿੱਲੜ ਉਤਾਰ ਕੇ। ਅਗਰ ਆਪਾਂ ਇਹਦਾ ਛਿਲਕਾ ਉਤਾਰ ਲੈਂਦੇ ਹਾਂ ਨਾ ਫਿਰ।
ਤਾਂ ਇਸ ਕਰਕੇ ਮੈਂ ਕਦੇ ਪੇਠੇ ਦਾ, ਤਾਂ ਇੱਦਾਂ ਹੀ ਅਸੀਂ ਛਿੱਲੜ ਨਾਲ। ਮੈਨੂੰ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਘਰ ਪੇਠਾ ਬਣਦਾ। ਬਾਕੀ ਮੈਂ ਪੇਠੇ ਬਣਾ ਕੇ ਖਾਣ ਦੀ ਨਾ ਖਾਣ ਦੀ ਰੋਜ਼ ਸਬਜ਼ੀਆਂ। ਹਾਂਜੀ ਗਾਇਜ਼, ਆਪਾਂ ਇੱਥੇ ਸਬਜ਼ੀ ਵਗੈਰਾ ਧੋ ਕੇ ਰੱਖਤੀ ਸੀਗੀ ਅਤੇ ਕੜਾਹੀ ਆਪਾਂ ਨੇ ਗੈਸ 'ਤੇ ਧਰ ਲਈ ਆ, ਚਾੜ੍ਹ ਲਈ ਆਪਾਂ ਅਤੇ ਤੇਲ ਵਗੈਰਾ। ਇੱਥੇ ਮੈਂ ਤੁਹਾਨੂੰ ਹੱਥ ਦਿਖਾ ਰਹੀ ਹਾਂ ਗਾਇਜ਼, ਦੇਖ ਲਓ ਨਾ ਹੱਥਾਂ ਦੇ ਵਿੱਚ ਕਿਵੇਂ, ਮਤਲਬ ਹੱਥ ਨਾ ਮੇਰੇ ਇੰਨੇ ਡਰਾਈ ਹੋ ਗਏ ਸੀ, ਇੰਨਾ ਖਿੱਚ ਪੈਣ ਲੱਗ ਗਈ ਸੀ ਹੱਥਾਂ ਦੇ ਵਿੱਚ ਅਤੇ ਉਹ ਜੰਮ ਗਿਆ ਸੀ ਹਰਾ ਹਰਾ ਜਿਹਾ ਮੇਰੇ ਹੱਥਾਂ ਦੇ ਉੱਤੇ। ਕਾਫੀ ਔਖਾ ਉਤਰਿਆ, ਮਤਲਬ ਹਜੇ ਵੀ ਮੇਰੇ ਮਤਲਬ ਉਤਰਿਆ ਨਹੀਂ ਹੈਗਾ। ਅਤੇ ਬਾਕੀ ਗਾਇਜ਼, ਮੈਂ ਵੋਇਸ ਓਵਰ ਤਾਂ ਕਰ ਰਹੀ ਹਾਂ, ਮੈਂ ਆਪਣੀ ਵੋਇਸ ਇਸ ਲਈ ਨਹੀਂ ਉਸ ਟਾਈਮ ਮੈਂ ਪਾਈ ਕਿਉਂਕਿ ਇਤਨੇ। ਲੋ ਗਾਇਸ, ਤੜਕਾ ਆਪਣਾ ਲੱਗਣਾ ਹੋ ਗਿਆ ਸਟਾਰਟ ਅਤੇ ਆਪਾਂ ਨੇ ਪਾ ਲਿਆ ਘਿਓ ਦੇ ਵਿੱਚ ਪਿਆਜ਼ ਅਤੇ ਮਿਰਚ ਅਤੇ ਇਹਦੇ ਵਿੱਚ ਆਪਾਂ ਹਲਕਾ ਜਿਹਾ ਨਮਕ ਪਾਵਾਂਗੇ, ਮਤਲਬ ਸਵਾਦ ਅਨੁਸਾਰ ਜਿੰਨਾ ਤੁਸੀਂ ਆਪਾਂ ਖਾਂਦੇ ਹਾਂ। ਤਾਂ ਇਹਦੇ ਵਿੱਚ ਆਪਾਂ ਪਹਿਲਾਂ ਨਮਕ ਤਾਂ ਪਾ ਲਾਂਗੇ ਤਾਂ ਕਿ ਛੇਤੀ ਛੇਤੀ ਮਿਰਚਾਂ ਵੀ ਭੁੱਜੀਆਂ ਜਾਣ, ਹੈ ਨਾ, ਅਤੇ ਪਿਆਜ਼ ਵੀ ਜਲਦੀ ਭੁੰਨਿਆ ਜਾਏਗਾ ਇਸ ਕਰਕੇ। ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਅਤੇ ਹਲਦੀ ਮੈਂ ਹਰੇਕ ਸੁੱਕੀ ਸਬਜ਼ੀ ਦੇ ਵਿੱਚ ਬਾਅਦ 'ਚ ਪਾਉਂਦੀ ਹੁੰਦੀ ਹਾਂ, ਜਦੋਂ ਅੱਧੀ ਪੱਕ ਜਾਂਦੀ ਹੈ ਉਦੋਂ। ਅਤੇ ਹਲਦੀ ਮੈਂ ਪਹਿਲਾਂ ਨਹੀਂ ਪਾਉਂਦੀ ਹੁੰਦੀ ਕਦੇ ਵੀ, ਫਿਰ ਮੈਨੂੰ ਮਤਲਬ ਮਜ਼ਾ ਨਹੀਂ ਆਉਂਦਾ ਖਾਣ 'ਚ, ਸਬਜ਼ੀ ਟੇਸਟ ਨਹੀਂ ਲੱਗਦੀ ਹੈ ਨਾ। ਤਾਂ ਇਸ ਕਰਕੇ ਬਸ ਹੁਣ ਮੈਂ ਇਹਦੇ ਵਿੱਚ ਨਮਕ ਪਾਵਾਂਗੀ, ਹਲਦੀ ਨਹੀਂ ਪਾਵਾਂਗੀ। ਅਤੇ ਆਪਾਂ ਲਾਲ ਮਿਰਚ ਪਾਉਂਦੇ ਨਹੀਂ ਹੈਗੇ ਕਿਸੇ ਵੀ ਸਬਜ਼ੀ ਦੇ ਵਿੱਚ। ਬਾਕੀ ਤਰੀ ਦੀ ਵਾਲੀ ਸਬਜ਼ੀ ਦੇ ਵਿੱਚ ਆਪਾਂ ਦੇਗੀ ਮਿਰਚ ਪਾ ਲੈਂਦੇ ਹੁੰਦੇ ਹਾਂ ਥੋੜ੍ਹਾ ਜਿਹਾ ਕਲਰ ਦੇਣ ਵਾਸਤੇ। ਉੱਦਾਂ ਤਾਂ ਫਿਰ ਆਪਾਂ ਇੱਦਾਂ ਹੀ ਹਰੇਕ ਸਬਜ਼ੀ ਹਰੀ ਮਿਰਚ ਨਾਲ ਹੀ ਬਣਾਉਂਦੇ ਹਾਂ, ਲਾਲ ਮਿਰਚ ਨਹੀਂ ਪਾਉਂਦੇ, ਨਾ ਆਪਾਂ ਕਾਲੀ ਮਿਰਚ ਨਾ ਲਾਲ ਪਾਉਂਦੇ। ਵੈਸੇ ਕਾਲੀ ਤਾਂ ਫਾਇਦੇਮੰਦ ਹੁੰਦੀ ਆ, ਬਟ ਆਪਣੇ ਕੋਲ ਕਾਲੀ ਖਤਮ ਹੈ ਇਸ ਟਾਈਮ, ਇਸ ਕਰਕੇ ਆਪਾਂ ਸਿਰਫ ਗਰੀਨ ਹੀ ਪਾਵਾਂਗੇ। ਅਤੇ ਬਾਕੀ ਗਾਇਸ, ਤੁਸੀਂ ਸਾਰੇ ਜਣੇ ਮੈਨੂੰ ਪਹਿਲਾਂ ਜਿੱਦਾਂ ਸਪੋਰਟ ਕਰਦੇ ਸੀ, ਸਾਰੇ ਜਣੇ ਉੱਦਾਂ ਹੀ ਸਪੋਰਟ ਕਰਿਆ ਕਰੋ ਪਲੀਜ਼। ਮੇਰੀ ਬਹੁਤ ਸੋਹਣੀ ਫੈਮਿਲੀ ਸੀ, ਹੈ ਨਾ। ਬਾਕੀ ਮੇਰੀ ਗਲਤੀ ਆ, ਮੈਂ ਆਪਣਾ ਥੋੜ੍ਹਾ ਜਿਹਾ ਕਹਿੰਦੇ ਨੇ ਜਿੱਦਾਂ ਰਸਤਾ ਭਟਕ ਗਈ ਸੀ ਲਾ ਲਓ, ਜਾਂ ਫਿਰ ਬਿਜੀ ਸੀ ਲਾਈਫ ਦੇ ਵਿੱਚ ਥੋੜ੍ਹਾ ਜਿਹਾ, ਬਸ ਕੁਛ ਵੀ ਸਮਝੋ ਤੁਸੀਂ, ਹੈ ਨਾ। ਬਸ ਤੁਸੀਂ ਮੇਰੀ ਪਿਆਰੀ ਜਿਹੀ ਫੈਮਿਲੀ ਹੋ, ਤਾਂ ਇਸ ਕਰਕੇ ਸਮਝੋ ਮੇਰੀ ਗੱਲ ਨੂੰ। ਅਤੇ ਬਾਕੀ ਤੁਸੀਂ ਅੱਗੇ ਤੋਂ ਮੈਨੂੰ ਪਲੀਜ਼ ਸਪੋਰਟ ਕਰੋ। ਬਾਕੀ ਬਲੌਗ 'ਚ ਕੁਛ ਵੀ ਵਧੀਆ ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਬਣੇ ਰਹੋ ਗਾਇਸ ਬਲੌਗ ਨਾਲ।
ਹਾਂਜੀ ਗਾਇਜ਼, ਇੱਥੇ ਆਪਾਂ ਧਨੀਆ ਵਗੈਰਾ ਕੱਟ ਰਹੇ ਸੀ, ਸਮਾਰ ਆਪਾਂ ਨੇ ਪਹਿਲਾਂ ਹੀ ਲਿੱਤਾ ਸੀਗਾ। ਤੇ ਮੈਂ ਕਿਹਾ ਇੰਨੇ ਚਿਰ ਸਬਜ਼ੀ ਦਾ ਤੜਕਾ ਥੋੜ੍ਹਾ ਜਿਹਾ ਉਹ ਹੋ ਰਿਹਾ, ਭੁੰਨਿਆ ਜਾ ਰਿਹਾ, ਇੰਨੇ ਮੈਂ ਆਪਣਾ ਧਨੀਏ ਨੂੰ ਕੱਟ ਕੇ ਰੱਖ ਦਿੱਤਾ। ਫਿਰ ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਧਨੀਏ ਨੂੰ ਪਾ ਦਾਂਗੇ ਤੇ ਪਹਿਲਾਂ ਨਹੀਂ ਪਾਵਾਂਗੇ, ਬਾਅਦ 'ਚ ਪਾਵਾਂਗੇ। ਇੱਥੇ ਮੈਂ ਪਾ ਰਹੀ ਸੀਗੀ ਮਸਾਲਾ ਥੋੜ੍ਹਾ ਜਿਹਾ ਹਲਕਾ ਜਿਹਾ, ਤਾਂ ਕਿ ਟੇਸਟ ਹੋਰ ਵਧੀਆ ਹੋ ਜੇ ਸਬਜ਼ੀ ਦਾ ਨਾ, ਕਿਉਂਕਿ ਹੋਰ ਚੀਜ਼ਾਂ ਤਾਂ ਆਪਾਂ ਕੁਛ ਪਾ ਨਹੀਂ ਰਹੇ, ਨਾ ਹੀ ਆਪਾਂ ਐਕਸਟਰਾ ਮਸਾਲੇ ਪਾਉਂਦੇ ਹਾਂ ਕੋਈ ਸਬਜ਼ੀਆਂ ਦੇ ਵਿੱਚ, ਕਿਉਂਕਿ ਮਤਲਬ ਖਰਾਬ ਹੀ ਕਰਦੇ ਨੇ ਫਾਲਤੂ ਮਸਾਲੇ ਤਾਂ ਹੈ ਨਾ, ਅਤੇ ਨਾ ਹੀ ਆਦਤ ਆ ਮਸਾਲੇ ਵਗੈਰਾ ਪਾਉਣ ਦੀ ਸਬਜ਼ੀਆਂ ਦੇ ਵਿੱਚ। ਅਤੇ ਇੱਥੇ ਹੁਣ ਆਪਾਂ ਸਬਜ਼ੀ ਧੋ ਲਈ ਸੀਗੀ। ਪਾਣੀ ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਸੁਰਾਖ ਵਾਲਾ ਉਹ ਸੀਗਾ ਇਹ ਬਾਉਲ, ਤਾਂ ਨਿਚੋੜ ਕੇ ਚੰਗੀ ਤਰ੍ਹਾਂ ਫਿਰ ਮੈਂ ਹੁਣ ਇਹਨੂੰ ਸਬਜ਼ੀ ਨੂੰ ਕੜਾਹੀ ਦੇ ਵਿੱਚ ਪਾ ਦਿੰਦੀ ਹਾਂ। ਅਤੇ ਸਬਜ਼ੀ ਜ਼ਿਆਦਾ ਸੀ, ਇਸ ਕਰਕੇ ਦੋ ਭਾਂਡਿਆਂ ਦੇ ਵਿੱਚ ਲਈ ਮੈਂ, ਅਤੇ ਥਾਲੀ ਵਿੱਚ ਵੀ ਪਾਣੀ ਪਾਇਆ ਹੋਇਆ ਸੀ। ਫਿਰ ਮੈਂ ਹੁਣ ਇਹਨੂੰ ਇਹਦੇ ਵਿੱਚ ਬਾਉਲ ਦੇ ਵਿੱਚ ਤਾਂ ਪਾ ਰਹੀ ਹਾਂ ਤਾਂ ਕਿ ਪਾਣੀ ਨੁੱਚੜੇ ਚੰਗੀ ਤਰ੍ਹਾਂ ਨਾ, ਵੀ ਸਬਜ਼ੀ ਦੇ ਵਿੱਚ ਪਾਣੀ ਨਾ ਰਹੇ, ਤਾਂ ਕਿ ਜਿਹੜਾ ਪੇਠਾ ਵਧੀਆ ਫਰਾਈ ਹੋ ਜੇ ਨਾ ਘਿਓ ਦੇ ਵਿੱਚ, ਤਾਂ ਹੋਰ ਜ਼ਿਆਦਾ ਟੇਸਟੀ ਬਣਦਾ। ਜੇ ਆਪਾਂ ਥੋੜ੍ਹਾ ਪਾਣੀ ਛੱਡ ਦਿੰਦੇ ਹਾਂ ਵਿੱਚ ਤਾਂ ਉਹ ਟੇਸਟ ਨਹੀਂ ਬਣਦਾ, ਫਿਰ ਜੰਮੀ ਸਬਜ਼ੀ ਦਾ ਮਤਲਬ ਘੋਲੂਆ ਜਿਹਾ ਬਣ ਜਾਂਦਾ ਉਹਨੂੰ, ਜਿਹੜਾ ਵਧੀਆ ਨਹੀਂ ਲੱਗਦਾ ਹੈਗਾ। ਇਸ ਕਰਕੇ ਆਪਾਂ ਸੁੱਕਾ ਸੁੱਕਾ ਜਿਹਾ ਬਣਾਉਂਦੇ ਹਾਂ ਪੇਠਾ, ਜ਼ਿਆਦਾ ਨਾ ਮਿਕਸ ਜਾਂ ਘੋਲੂਆ ਜਿਹਾ ਨਹੀਂ ਕਰਦੇ ਹੈਗੇ ਸਬਜ਼ੀ ਦਾ, ਫਿਰ ਉਹ ਵਧੀਆ ਨਹੀਂ ਲੱਗਦੀ ਹੈਗੀ। ਅਤੇ ਬਸ ਹੁਣ ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ ਅਤੇ ਹਲਦੀ ਆਪਾਂ ਥੋੜ੍ਹੀ ਦੇਰ ਬਾਅਦ ਪਾਵਾਂਗੇ। ਅੱਧੀ ਜਿਹੀ ਉਹ ਹੋ ਗਈ ਨਾ ਸਬਜ਼ੀ, ਪੱਕ ਗਈ ਅੱਧੀ ਸਬਜ਼ੀ, ਫਿਰ ਉਹਨੂੰ ਸਿਮ ਕਰਕੇ ਆਪਾਂ ਚੰਗੀ ਤਰ੍ਹਾਂ ਹਲਦੀ ਪਾ ਕੇ ਢੱਕ ਦਾਂਗੇ, ਤਾਂ ਕਿ ਜਿਹੜੀ ਹਲਦੀ ਹੈ ਚੰਗੀ ਤਰ੍ਹਾਂ ਪੱਕ ਜੇ, ਸਬਜ਼ੀ ਦੇ ਵਿੱਚ ਮਿਕਸ ਹੋ ਜੇ, ਹੈ ਨਾ। ਬਾਕੀ ਤੁਹਾਨੂੰ ਅੱਗੇ ਮੈਂ ਸਬਜ਼ੀ ਦਾ ਕਲਰ ਦਿਖਾਵਾਂਗੀ। ਸਬਜ਼ੀ ਬਾਕੀ ਬਹੁਤ ਟੇਸਟੀ ਬਣੀ ਸੀਗੀ।
ਸਿਮ ਕਰਕੇ ਹੋਰ ਧਨੀਆ ਪਾਤਾ ਸੀ, ਪਕਾ ਰਹੇ ਸੀਗੇ। ਤਾਂ ਮੈਂ ਇੱਥੇ ਆਟਾ ਗੁੰਨ ਰੱਖਿਆ ਸੀ, ਮਾਰਨਿੰਗ ਹੀ ਗੁੰਨ ਲੈਂਦੇ ਹੁੰਦੇ ਆਪਾਂ ਆਟਾ, ਹੈ ਨਾ, ਕਿਉਂਕਿ ਹਸਬੈਂਡ ਖਾ ਕੇ ਜਾਂਦੇ ਨੇ ਰੋਟੀ। ਬਾਕੀ ਬੱਚੇ ਤਾਂ ਨਹੀਂ ਜਾ ਰਹੇ ਹਜੇ ਛੁੱਟੀਆਂ ਕਰਕੇ ਸਕੂਲ, ਅਤੇ ਬਾਕੀ ਹੁਣ ਜਾਣਗੇ ਮੰਡੇ ਤੋਂ ਸਕੂਲ ਬੱਚੇ ਵੀ, ਮੰਡੇ ਟਿਊਜ਼ਡੇ ਮੰਡੇ ਤੋਂ, ਹਾਂਜੀ ਮੰਡੇ ਤੋਂ। ਅਤੇ ਆਪਾਂ ਇੱਥੇ ਹੁਣ ਲੱਗ ਗਏ ਸੀ ਰੋਟੀਆਂ ਬਣਾਉਣ, ਅਤੇ ਪਹਿਲਾਂ ਆਪਾਂ ਖਵਾਵਾਂਗੇ ਆਪਣੇ ਹਸਬੈਂਡ ਨੂੰ, ਹੈ ਨਾ, ਕਿਉਂਕਿ ਉਹਨਾਂ ਨੇ ਰੋਟੀ ਖਾ ਕੇ ਫਿਰ ਕੰਮ 'ਤੇ ਜਾਣਾ, ਅਤੇ ਨੇੜੇ ਹੀ ਕੰਮ ਲੱਗਿਆ ਹੋਇਆ ਉਹਨਾਂ ਦਾ, ਇਸ ਕਰਕੇ ਰੋਟੀ ਖਾਣ ਆਉਂਦੇ ਨੇ। ਉਸ ਤੋਂ ਬਾਅਦ ਫਿਰ ਬੱਚੇ ਅਤੇ ਪਾਪਾ ਖਾ ਲੈਣਗੇ ਅਤੇ ਮੇਰੀ ਵਾਰੀ ਆਏਗੀ ਲਾਸਟ 'ਚ, ਜਦੋਂ ਸਾਰਾ ਕੰਮ ਖਤਮ ਹੋ ਗਿਆ। ਤਾਂ ਫਿਰ ਮੈਂ ਸੋਚਿਆ ਚਲੋ ਫਟਾਫਟ, ਮੈਨੂੰ ਵੀ ਭੁੱਖ ਲੱਗ ਗਈ ਸੀ, ਪਰ ਮੈਂ ਸੋਚਿਆ ਪਹਿਲਾਂ ਜਲਦੀ ਜਲਦੀ ਬਣਾ ਕੇ ਪਹਿਲਾਂ ਆਪਾਂ ਹਸਬੈਂਡ ਨੂੰ ਖਵਾ ਦਈਏ, ਤਾਂ ਕਿ ਉਹ ਆਪਣਾ ਥੋੜ੍ਹਾ ਇੰਨੇ ਰੈਸਟ ਕਰ ਰਹੇ ਨੇ ਅਤੇ ਫਿਰ ਰੋਟੀ ਖਾ ਕੇ ਫਿਰ ਘੰਟਾ ਰੈਸਟ ਕਰਕੇ ਚੱਲ ਜਾਣਗੇ ਕੰਮ 'ਤੇ। ਕੰਮ ਤਾਂ ਵੈਸੇ ਉਹਨਾਂ ਦਾ ਆਪਣਾ ਆ, ਬਟ ਫਿਰ ਵੀ ਤੁਹਾਨੂੰ ਪਤਾ ਨਾ ਲੇਬਰ ਕੰਮ। ਗਾਇਜ਼, ਬਹੁਤ ਬਿਜ਼ੀ ਲਾਈਫ ਹੈ, ਬਹੁਤ ਜ਼ਿਆਦਾ ਬਿਜ਼ੀ ਲਾਈਫ। ਮਤਲਬ ਦੂਜਾ ਬੰਦਾ ਤਾਂ ਇਹ ਕਹਿੰਦਾ ਹੋਏਗਾ, ਹੈ ਨਾ, ਕਿ ਲੈ ਵਿਹਲੀ ਰਹਿੰਦੀ ਆ ਸਾਰਾ ਦਿਨ ਘਰੇ, ਹੈ ਨਾ, ਮਤਲਬ ਇਹ ਆ ਵੋ ਆ, ਖਾਂਦੀ ਰਹਿੰਦੀ ਆ, ਵਿਹਲੜ ਆ, ਕੋਈ ਕੰਮ ਨਹੀਂ ਇਹਨੂੰ ਤਾਂ, ਹੈ ਨਾ, ਸਾਰਾ ਦਿਨ ਬੈੱਡ ਤੋੜਦੀ ਰਹਿੰਦੀ ਆ, ਸਿਹਤ ਦੇਖ ਲਓ ਇਹਦੀ, ਪਤਾ ਨਹੀਂ ਕਿੰਨਾ ਖਾਂਦੀ ਹੋਏਗੀ, ਹੈ ਨਾ। ਇੱਦਾਂ ਦੇ ਮਤਲਬ ਲੋਕਾਂ ਦੀ ਸੋਚ ਇੱਦਾਂ ਦੀ। ਅਤੇ ਬਟ ਮੈਨੂੰ ਪਤਾ ਹੈ ਨਾ ਜਾਂ ਮੇਰੇ ਰੱਬ ਨੂੰ ਪਤਾ ਕਿ ਕਿੰਨੀ ਲਾਈਫ ਬਿਜ਼ੀ ਆ। ਤਿੰਨ ਬੱਚੇ ਨੇ, ਹਸਬੈਂਡ ਨੇ, ਹੈ ਨਾ, ਮੇਰਾ ਪਾਪਾ ਆ, ਮਤਲਬ ਸਹੁਰਾ ਮੇਰਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਦੇਖਣਾ ਪੈਂਦਾ ਆ, ਖਾਸ ਕਰਕੇ ਕਬੀਰ। ਕਬੀਰ ਤੁਹਾਨੂੰ ਪਤਾ ਕਿੰਨਾ ਛੋਟਾ ਆ ਨਾ, ਮਤਲਬ 1.5 ਸਾਲ ਦਾ ਕਬੀਰ, ਤਾਂ ਬਹੁਤ ਹੀ ਜਿੱਦ ਕਰਦਾ, ਉਹ ਮੇਰੇ ਪਿੱਛੇ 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 ਫਿਰਦਾ ਰਹਿੰਦਾ। ਮਤਲਬ ਜਦੋਂ ਮੈਂ ਸਵੇਰੇ ਉੱਠ ਜਾਂਦੀ ਹਾਂ, ਚਾਹੇ ਮੈਂ 7 ਵਜੇ ਉੱਠਾਂ, ਚਾਹੇ ਮੈਂ 6 ਵਜੇ ਉੱਠਾਂ, ਜਿੰਨੇ ਮਰਜ਼ੀ ਵਜੇ ਉੱਠਾਂ, ਉਹਨੇ ਮੇਰੇ ਨਾਲ ਹੀ ਉੱਠ ਜਾਣਾ, ਮੇਰੇ ਨਾਲ ਹੀ ਉੱਠਦਾ ਉਹ। ਅਤੇ ਨਾਲ ਹੀ ਮੈਂ ਜਿੱਥੇ ਵੀ ਕਿਚਨ 'ਚ ਵੀ ਜਾਂਦੀ, ਕਿਤੇ ਵੀ ਜਾਂਦੀ ਹਾਂ ਨਾ ਮੈਂ, ਤਾਂ ਮੇਰੇ ਨਾਲ ਨਾਲ ਰਹਿੰਦਾ। ਫਿਰ ਉਹਨੂੰ ਬਹੁਤ ਮਤਲਬ ਦੇਖਣਾ ਪੈਂਦਾ, ਉਹਨੂੰ ਦੁੱਧ ਵਗੈਰਾ ਦਿੰਦੀ ਹਾਂ ਹੈ ਨਾ ਮੈਂ, ਡਾਇਪਰ ਵਗੈਰਾ ਚੇਂਜ ਕਰਦੀ ਹਾਂ, ਉਹਦੇ ਕੱਪੜੇ ਵਗੈਰਾ ਦੇਖਦੀ ਹਾਂ, ਸੈੱਟ ਕਰਦੀ ਹਾਂ, ਥੋੜ੍ਹਾ ਟਾਈਮ ਉਹਨੂੰ ਦਿੰਦੀ ਹਾਂ। ਫਿਰ ਮੈਂ ਉਹਨੂੰ ਕਿਤੇ ਉਹਦੇ ਪਾਪਾ ਨੂੰ ਫੜਾਉਂਦੀ ਹਾਂ ਨਾ, ਤਾਂ ਫਿਰ ਕਿਤੇ ਜਾ ਕੇ ਮੈਂ ਸਿਰਫ ਦੋ ਤਿੰਨ ਪਰੌਂਠੀਆਂ ਲਾਹ ਪਾਉਂਦੀ ਹਾਂ। ਉਸ ਤੋਂ ਬਾਅਦ ਫਿਰ ਕਬੀਰ ਦਾ ਬੈਂਡ ਸ਼ੁਰੂ ਹੋ ਜਾਂਦਾ ਹੈ ਨਾ। ਮਤਲਬ ਐਵੇਂ ਹੀ ਮੈਂ ਬ੍ਰੇਕ ਲੈ ਲੈ ਕੇ, ਲੈ ਲੈ ਕੇ ਫਿਰ ਕੰਮ ਕਰਦੀ ਹਾਂ। ਫਿਰ ਮੈਂ ਬਹਿ ਜਾਂਦੀ ਹਾਂ ਨਾ, ਕਬੀਰ ਨੂੰ ਦੇਖਦੀ ਹਾਂ। ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਉਠਾਲਦੀ ਹਾਂ, ਬੱਚਿਆਂ ਨੂੰ ਉਠਾਲਦੀ ਹਾਂ ਨਾ ਕਿ ਉੱਠ ਜਾਓ ਤੁਸੀਂ ਵੀ, ਆਪਣਾ ਨਾਸ਼ਤਾ ਵਗੈਰਾ ਕਰ ਲਓ। ਫਿਰ ਉਹਨਾਂ ਨੂੰ ਉਠਾਲਦੀ ਹਾਂ ਤਾਂ ਫਿਰ ਉਹ ਕਬੀਰ ਨੂੰ ਥੋੜ੍ਹਾ ਬਹੁਤਾ ਦੇਖਦੇ ਨੇ, ਤਾਂ ਮੈਂ ਉਹਨਾਂ ਵਾਸਤੇ ਰੋਟੀ ਵਗੈਰਾ ਬਣਾਉਂਦੀ ਹਾਂ। ਫਿਰ ਲਾਸਟ 'ਚ ਮੇਰਾ ਸਹੁਰਾ ਨੇ ਜਿਹੜੇ ਪਾਪਾ ਹੈ ਨਾ, ਉਹ ਉੱਠਦੇ ਨੇ।
ਫਿਰ ਮੈਂ ਉਹਨਾਂ ਵਾਸਤੇ ਬਣਾਉਂਦੀ ਹਾਂ। ਮਤਲਬ ਬਾਰ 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 ਰਸੋਈ ਦੇ ਵਿੱਚ ਮੈਨੂੰ ਜਾਣਾ ਹੀ ਪੈਂਦਾ ਆ। ਤਾਂ ਫਿਰ ਉਹ ਲੇਟ ਉੱਠਦੇ ਨੇ, ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਆ ਥੋੜ੍ਹੀ ਜਿਹੀ ਦਿਮਾਗ ਦੀ, ਹੈ ਨਾ। ਤਾਂ ਇਸ ਕਰਕੇ ਮੈਂ ਉਹਨਾਂ ਨੂੰ ਆਪ ਨਹੀਂ ਉਠਾਉਂਦੀ ਹੈਗੀ। ਤਾਂ ਮੈਨੂੰ ਇਹ ਹੁੰਦਾ ਕਿ ਵਧੀਆ ਨੀਂਦ ਲੈ ਲੈਣ, ਹੈ ਨਾ, ਆਪਣੀ ਪੂਰੀ, ਤਾਂ ਕਿ ਉਹਨਾਂ ਦਾ ਮਾਇੰਡ ਰਿਲੈਕਸ ਹੋ ਜੇ, ਹੈ ਨਾ। ਤਾਂ ਇਸ ਕਰਕੇ ਉਹ ਵੀ ਕਹਿੰਦੇ ਨੇ ਕਿ ਮੈਨੂੰ ਉਠਾ ਲਿਆ ਨਾ ਕਰੋ ਤੁਸੀਂ ਆਪਣੇ ਆਪ, ਜਦੋਂ ਮੇਰੀ ਨੀਂਦ ਪੂਰੀ ਹੋ ਜਾਏ ਤਾਂ ਮੈਂ ਆਪ ਹੀ ਉੱਠਾਂ। ਤਾਂ ਇਸ ਕਰਕੇ ਬਸ ਚੱਲੋ ਚੱਲ, ਚੱਲੋ ਚੱਲ, ਚੱਲੋ ਚੱਲ, ਸਾਰਾ ਦਿਨ ਬਸ ਇਹੀ, ਕਦੇ ਬਹਿ ਗਏ ਜੀ, ਕਦੇ ਖੇਡਣ ਲੱਗ ਗਏ ਬੱਚਿਆਂ ਨਾਲ, ਕਦੇ ਕੰਮ ਕਰ ਲਿਆ। ਇਹ ਹੁਣ ਤੁਸੀਂ ਆਪ ਆਪ ਹੀ ਦੇਖ ਲਓ, LCD ਹੈਗੀ ਸੀ ਰੂਮ ਦੇ ਵਿੱਚ, ਇਹਨਾਂ ਨੇ ਪੱਟ ਕੇ ਇੱਥੇ ਰੱਖਤੀ ਬਾਹਰ। ਅਤੇ ਖੁਸ਼ੀ ਉਹਨਾਂ ਦਾ ਮਤਲਬ ਉਹ ਚੱਲਦਾ ਨੈੱਟ ਵਗੈਰਾ, ਹੈ ਨਾ, ਵਾਈਫਾਈ, ਤਾਂ ਉਹਦੇ ਕਰਕੇ ਇਹ ਥੋੜ੍ਹਾ ਜਿਹਾ ਬਾਹਰ ਇਹਨੂੰ ਲੈ ਆਉਂਦੇ ਨੇ। ਗਾਇਜ਼, ਇੰਨੇ ਸ਼ਰਾਰਤੀ ਬੱਚੇ ਨੇ, ਇੰਨੇ ਸ਼ਰਾਰਤੀ ਬੱਚੇ ਨੇ, ਮੈਂ ਕਹਿੰਦੀ ਹਾਂ ਵੀ ਸ਼ਾਇਦ ਮੇਰੇ ਬੱਚੇ ਨੇ ਇੰਨੇ ਸ਼ਰਾਰਤੀ ਵੀ ਹੋਰ ਕਿਸੇ ਦੇ ਹੋਣਗੇ ਹੀ ਨਹੀਂ, ਇੰਨੇ ਸ਼ਰਾਰਤੀ ਜਵਾਕ ਨੇ, ਹੈ ਨਾ। ਅਤੇ ਇਹ ਬਾਹਰ ਇਸ ਕਰਕੇ LCD ਲਿਆਉਂਦੇ ਨੇ, ਇਹਨਾਂ ਨੂੰ ਐਂ ਹੁੰਦਾ ਕਿ ਕਬੀਰ ਸੁੱਤਾ ਪਿਆ, ਕਿਤੇ ਉੱਠ ਨਾ ਜਾਵੇ ਅਤੇ ਅੰਦਰ ਸਾਨੂੰ ਆਵਾਜ਼ ਘੱਟ ਕਰਨੀ ਪਏਗੀ LCD ਦੀ। ਇਸ ਕਰਕੇ ਬਾਹਰ ਲੈ ਕੇ ਆ ਜਾਂਦੇ ਨੇ LCD ਨੂੰ, ਤਾਂ ਕਿ ਅਸੀਂ ਆਵਾਜ਼ ਚੱਕ ਕੇ ਆਪਣਾ ਜੋ ਵੀ ਦੇਖਣਾ, ਹੈ ਨਾ, ਦੇਖ ਸਕੀਏ ਬਾਹਰ। ਅਤੇ ਅੰਦਰ ਕਬੀਰ ਨੂੰ ਇਹ ਹੁੰਦਾ ਕਿ ਸ਼ਾਂਤੀ ਦੇ ਵਿੱਚ ਥੋੜ੍ਹੀ ਦੇਰ ਸੋ ਜਾਏਗਾ, ਕਿਉਂਕਿ ਉਹ ਨੀਂਦ ਬਹੁਤ ਘੱਟ ਲੈਂਦਾ, ਬਹੁਤ ਘੱਟ ਸੌਂਦਾ ਕਬੀਰ। ਇਸ ਕਰਕੇ ਸਾਨੂੰ ਬਹੁਤ ਔਖਾ ਹੋ ਜਾਂਦਾ। ਬਾਕੀ ਤੁਹਾਨੂੰ ਪਤਾ ਹੈ ਨਾ, ਜਿਹੜੇ ਫੈਮਿਲੀ ਵਾਲੇ, ਤੁਸੀਂ ਬੱਚਿਆਂ ਵਾਲੇ ਸਮਝਦਾਰ ਹੋ, ਤੁਹਾਨੂੰ ਪਤਾ ਹੀ ਆ ਬੱਚੇ ਕਿੰਨਾ ਸਤਾਉਂਦੇ ਨੇ, ਹੈ ਨਾ। ਗਾਇਸ, ਇੱਧਰ ਦੇਖ ਲਓ ਹਾਲਾਤ। ਇਹ ਮੁੰਡਾ ਰੋਟੀ ਨਹੀਂ ਖਾ ਰਿਹਾ ਸੀ ਟੀਵੀ ਬਿਨਾਂ। ਰੋਟੀ ਕਿੱਥੇ ਦੇ? ਆ ਦੇਖੋ, ਹੱਥ 'ਚ ਰੋਟੀ ਦੇ ਪਲੇਟ ਲੈ ਰੱਖੀ ਹੈ ਤੇ ਛੁੱਪੀ ਤੋਂ ਇਹਨੇ।
ਹਾਂਜੀ ਗਾਇਜ਼, ਇੱਥੇ ਆਪਾਂ ਥੋੜ੍ਹਾ ਜਿਹਾ ਕਰ ਰਹੇ ਸੀ ਰੈਸਟ, ਕਿਉਂਕਿ ਕਬੀਰ ਹੈ ਨਾ ਸੋ ਕੇ ਉੱਠ ਗਿਆ ਸੀਗਾ, ਤਾਂ ਫਿਰ ਮੇਰੇ ਪਿੱਛੇ ਪਿੱਛੇ ਫਿਰੀ ਜਾਂਦਾ ਸੀ। ਫਿਰ ਮੈਂ ਸੋਚਿਆ ਤਾਂ ਕਿਉਂ ਨਾ ਇਹਦੇ ਕਰਕੇ ਮੈਂ ਵੀ ਲੇਟ ਜਾਂਦੀ ਹਾਂ, ਤਾਂ ਫਿਰ ਛੁੱਪੀ ਅਸੀਂ ਸਾਰੇ ਜਣੇ ਬੈਠ ਗਏ ਸੀਗੇ, ਲੇਟ ਗਏ ਸੀ ਅਤੇ ਮੀਤ ਦੇਖ ਰਿਹਾ ਸੀ ਟੀਵੀ ਆਪਣਾ ਅਤੇ ਉੱਥੇ ਮਾਰ ਰਹੇ ਸੀ ਅਸੀਂ ਗੱਲਾਂ ਆਪਸ ਦੇ ਵਿੱਚ ਅਤੇ ਕੁਛ ਮੈਂ ਤੁਹਾਡੇ ਨਾਲ ਗੱਲਾਂ ਕਰ ਰਹੀ ਸੀ, ਵਿੱਚ ਮਿਊਜ਼ਿਕ ਚੱਲ ਪਿਆ ਸੀ, ਇਸ ਕਰਕੇ ਫਿਰ ਮੈਂ ਆਪਣੀ ਵੋਇਸ ਓਵਰ ਕਰ ਰਹੀ ਹਾਂ, ਤਾਂ ਉਹ ਵਾਲਾ ਆਪਾਂ ਮਿਊਟ ਕਰਤਾ। ਤਾਂ ਬਸ ਇੱਥੇ ਆਪਾਂ ਕਬੀਰ ਨੂੰ ਖਿਡਾ ਰਹੇ ਸੀ, ਤਾਂ ਮੈਨੂੰ ਇਹ ਸੀ ਕੁਛ ਟਾਈਮ ਥੋੜ੍ਹਾ ਹੋਰ ਟਿਕ ਜਾਏਗਾ, ਨਹੀਂ ਤਾਂ ਮਤਲਬ ਥੱਕ ਜਾਂਦਾ ਨਾ ਇਹ ਵੀ ਘੁੰਮ ਘੁੰਮ ਕੇ, ਫਿਰ ਫਿਰ ਕੇ, ਘੁੰਮ ਘੁੰਮ ਕੇ ਪਿੱਛੇ ਪਿੱਛੇ। ਇਸ ਕਰਕੇ ਫਿਰ ਮੈਂ ਇੱਥੇ ਲੇਟ ਗਈ ਸੀ ਇਹਨੂੰ ਲੈ ਕੇ, ਕਬੀਰ ਨੂੰ। ਚਾਹ ਪੀ ਲਓ ਤੁਸੀਂ ਸਾਰੇ ਜਣੇ, ਤੇ ਆਪਾਂ ਪੀ ਰਹੇ ਸੀ ਚਾਹ। ਚਾਹ ਬਹੁਤ ਟੇਸਟੀ ਬਣੀ ਆ। ਆਪਾਂ ਕਿਸੇ ਨਵੇਂ ਬਲੌਗ ਦਾ, ਬਾਏ।